ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਅੱਜ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਵੱਲੋਂ ਜਿਹੜੀ ਪੰਜਾਬ ਬਚਾਓ ਯਾਤਰਾ ਰੈਲੀ ਜੋ ਕਿ ਕੱਢੀ ਜਾ ਰਹੀ ਹੈ 1 ਫਰਵਰੀ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਨ ਉਪਰੰਤ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਦੇ ਵਿੱਚ, ਜਿਹੜੀ ਅੱਜ ਇਹ ਪੰਜਾਬ ਬਚਾਓ ਯਾਤਰਾ ਰੈਲੀ ਹਲਕਾ ਸਾਹਨੇਵਾਲ ਦੇ ਵਿੱਚ ਕੱਢੀ ਗਈ, ਜਿਸ ਦੀ ਅਗਵਾਈ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਕਰ ਰਹੇ ਸੀ। ਸੋ ਉਸ ਸੰਬੰਧੀ ਆਪਾਂ ਗੱਲਬਾਤ ਕਰਾਂਗੇ। ਸਾਡੇ ਵਿਚਕਾਰ ਜੁੜੇ ਨੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਸੀਨੀਅਰ ਆਗੂ ਹਲਕਾ ਸਾਹਨੇਵਾਲ ਤੋਂ ਸਰਦਾਰ ਸੰਤੋਖ਼ ਸਿੰਘ ਖ਼ਾਲਸਾ ਜੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੰਤੋਖ਼ ਸਿੰਘ ਖ਼ਾਲਸਾ, ਸਾਹਨੇਵਾਲ, ਸ਼੍ਰੋਮਣੀ ਅਕਾਲੀ ਦਲ।
ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਪੰਜਾਬ ਬਚਾਓ ਯਾਤਰਾ ਰੈਲੀ ਕੱਢੀ ਗਈ ਹੈ ਸਾਹਨੇਵਾਲ ਦੇ ਵਿੱਚ?
ਕੋਈ ਅੱਜ ਭੂਮ ਕਲਾਂ ਤੋਂ ਰੈਲੀ ਸ਼ੁਰੂ ਹੋਈ ਹੈ ਜੀ, ਪਿੰਡਾਂ ਵਿੱਚ ਹੁੰਦੀ ਹੋਈ ਸਾਹਨੇਵਾਲ ਪਹੁੰਚੀ ਹੈ ਔਰ ਜੋਸ਼ ਦੇਖਣ ਵਾਲਾ ਸੀ। ਪਬਲਿਕ ਦਾ ਇੰਨਾ ਨਾਲ ਇਕੱਠ ਸੀ ਔਰ ਟਰੈਕਟਰ, ਟਰਾਲੀਆਂ, ਮੋਟਰਸਾਈਕਲ, ਨੌਜਵਾਨਾਂ ਦਾ ਖਾਸ ਕਰਕੇ ਇੰਨਾ ਰਸ਼ ਸੀਗਾ, ਇੰਨਾ ਜੁਝਾਰੂ ਢੰਗ ਦੇ ਨਾਲ ਉਹਨਾਂ ਇਸ ਰੈਲੀ 'ਚ ਸ਼ਮੂਲੀਅਤ ਕੀਤੀ ਹੈ, ਉਹ ਇੱਕ ਦੇਖਣ ਯੋਗ ਸੀ।
ਕਿੰਨੇ ਕੁ ਮਤਲਬ ਅੱਜ ਪੰਜਾਬ ਯਾਤਰਾ ਰੈਲੀ ਦੇ ਵਿੱਚ ਕਿੰਨੇ ਕੁ ਨੌਜਵਾਨ, ਕਿੰਨੇ ਕੁ ਆਗੂ ਜਿਹੜੇ ਜੁੜੇ ਸੀ?
ਕੋਈ ਗਿਣਤੀ ਨਹੀਂ ਕਰ ਸਕਦੇ, ਇੰਨੇ ਨੌਜਵਾਨ ਸੀ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਜਿਹੜੀ ਪੰਜਾਬ ਯਾਤਰਾ ਰੈਲੀ ਕੱਢੀ ਗਈ ਆ, ਪੂਰੇ ਪੰਜਾਬ ਵਿੱਚ ਕੱਢੀ ਜਾ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਰੈਲੀ ਦੇ ਵਿੱਚ ਕੋਈ ਮੁੱਦੇ ਨੇ ਜੋ ਸੁਖਬੀਰ ਸਿੰਘ ਬਾਦਲ ਜੀ ਨੇ ਦੇਖ ਕੇ ਪੰਜਾਬ ਨੂੰ ਬਚਾਉਣ ਲਈ ਇਹ ਰੈਲੀ ਸ਼ੁਰੂ ਕੀਤੀ ਹੈ।
ਤੇ ਆਪਾਂ ਗੱਲ ਕਰ ਲੈਂਦੇ ਹਾਂ ਪਹਿਲਾਂ ਤੁਹਾਡੀ ਵੀ, ਤੁਸੀਂ ਵੀ ਮਤਲਬ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਵਿੱਚ ਕਾਫੀ ਸਮੇਂ ਤੋਂ ਸ਼ਾਮਲ ਹੋ, ਕਿੰਨੇ ਸਮੇਂ ਤੋਂ ਜਿਹੜੀਆਂ ਸੇਵਾਵਾਂ ਨੂੰ ਪ੍ਰਮੁੱਖ ਹੋ?
ਮੈਂ ਜਦ ਦੀ ਮਤਲਬ ਆਪਣੀ ਆਪਣੀ ਹੋਸ਼ ਸੰਭਾਲੀ ਹੈ, ਮੈਂ ਅਕਾਲੀ ਦਲ ਨਾਲ ਹੀ ਹਾਂ। ਮੇਰੇ ਬਜ਼ੁਰਗ ਕੱਟੜ ਅਕਾਲੀਆਂ ਨੂੰ ਕਹਿੰਦੇ ਨੇ, ਅਕਾਲੀ ਸੀ, ਮੈਂ ਉਹਨਾਂ ਦਾ ਸੁਪੁੱਤਰ ਹਾਂ ਔਰ ਉਹਨਾਂ ਦੇ ਹੀ ਦੱਸੇ ਬੋਲਾਂ 'ਤੇ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰ ਰਿਹਾ ਹਾਂ।
ਤੁਹਾਡੇ ਹੀ ਕੁਝ ਪਰਿਵਾਰਕ ਮੈਂਬਰ ਹੋਰ ਪਾਰਟੀਆਂ ਦੇ ਵਿੱਚ ਸ਼ਾਮਲ ਨੇ, ਜਿਸ ਤਰ੍ਹਾਂ ਕਾਂਗਰਸ ਦੇ ਵਿੱਚ ਸ਼ਾਮਲ ਨੇ, ਤਾਂ ਕੀ ਉਹ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੋਈ ਦਬਾਅ ਨਹੀਂ ਰਿਹਾ ਸੀ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਛੱਡ ਕੇ ਸਾਡੀ ਪਾਰਟੀ ਵਿੱਚ ਸ਼ਾਮਲ ਹੋ?
ਨਹੀਂ ਜੀ, ਮੇਰੇ ਜੋ ਕਾਂਗਰਸ ਸਰਕਾਰ ਸੀ, ਉਸ ਟਾਈਮ ਮੇਰੇ 'ਤੇ, ਮੇਰਾ ਸਾਰਾ ਪਰਿਵਾਰ ਕਾਂਗਰਸ ਵਿੱਚ ਸੀਗਾ। ਮੇਰੇ 'ਤੇ ਬਹੁਤ ਹੀ ਪ੍ਰੈਸ਼ਰ ਬਣਾਇਆ ਗਿਆ ਕਿ ਤੈਨੂੰ ਕਾਂਗਰਸ ਜੁਆਇਨ ਹੀ ਕਰਨੀ ਪਏਗੀ, ਤੈਨੂੰ ਕਾਂਗਰਸ ਜੁਆਇਨ ਹੀ ਕਰਨੀ ਪਈ। ਨਹੀਂ, ਮੈਂ ਉਹਨਾਂ ਨੂੰ ਉਸ ਟਾਈਮ ਹੀ ਜਵਾਬ ਦੇ ਦਿੱਤਾ ਸੀਗਾ ਕਿ ਮੈਂ ਅਕਾਲੀ ਦਲ ਨਾਲ ਖੜ੍ਹਾ, ਅਕਾਲੀ ਦਲ ਨਾਲ ਹੀ ਰਹਾਂ।
ਲੇਕਿਨ ਅੱਜ ਵੀ ਤੁਹਾਡੇ ਹੀ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਕੁਝ ਮੈਂਬਰ ਜਿਹੜੇ ਅੱਜ ਹੋਰ ਪਾਰਟੀਆਂ ਵਿੱਚ ਸ਼ਾਮਲ ਹੋਏ ਨੇ, ਕੀ ਕਾਰਨ ਹੈ?
ਹਾਂਜੀ, ਉਹਨਾਂ ਦੀ ਗਲਤੀ ਹੈ ਜੀ। ਮਾਂ ਪਾਰਟੀ ਇੱਕ ਮਾਂ ਹੁੰਦੀ ਹੈ, ਮਾਂ ਪਾਰਟੀ ਨੂੰ ਨਹੀਂ ਛੱਡਣਾ ਚਾਹੀਦਾ।
ਕੀ ਦੇਖਦੇ ਹੋ ਕਿ ਮਤਲਬ ਜਿਹੜੀ ਹੋਰ ਪਾਰਟੀ ਵਿੱਚ ਸ਼ਾਮਲ ਹੋਏ, ਕਾਰਨ ਕੀ ਰਿਹਾ ਹੋਵੇਗਾ?
ਕਾਰਨ ਤਾਂ ਕੋਈ ਉਹੀ ਦੱਸ ਸਕਦੇ ਨੇ। ਠੀਕ ਹੈ ਜੀ, ਮੇਰੇ ਹਿਸਾਬ ਨਾਲ ਤਾਂ ਉਹਨਾਂ ਬਹੁਤ ਵੱਡੀ ਗਲਤੀ ਕੀਤੀ ਹੈ।
ਕਿ ਅੱਜ ਵੀ ਮਤਲਬ ਜਿਹੜੇ ਉਹ ਪਾਰਟੀਆਂ ਵਿੱਚ ਸ਼ਾਮਲ ਹੋਏ ਨੇ, ਅੱਜ ਵੀ ਉਹਨਾਂ ਵੱਲੋਂ ਦਬਾਅ ਪਾਇਆ ਜਾ ਰਿਹਾ?
ਹਾਂ, ਕਈ ਸੰਜੇ ਮਿਲਦੇ ਦੋਸਤ ਮਿਲਦੇ ਨੇ, ਕਹਿੰਦੇ ਯਾਰ ਅਸੀਂ ਬਹੁਤ ਵੱਡੀ ਗਲਤੀ ਕੀਤੀ ਹੈ ਉਸ ਪਾਰਟੀ 'ਚ ਜਾ ਕੇ।
ਉਸ ਪਰਿਵਾਰ ਵੱਲੋਂ, ਮੈਂਬਰਾਂ ਵੱਲੋਂ ਕੋਈ ਦਬਾਅ ਨਹੀਂ ਪਾਇਆ ਜਾ ਰਿਹਾ ਕਿ ਅੱਜ ਤੁਸੀਂ ਪਾਰਟੀ ਛੱਡ ਕੇ?
ਹਾਂ ਹਾਂਜੀ, ਬਹੁਤ ਦਬਾਅ ਪਾਇਆ ਜਾਂਦਾ ਹੈ, ਪਰ ਨਹੀਂ, ਆਪਾਂ ਟਸ ਤੋਂ ਮਸ ਹਾਂ, ਆਪਾਂ ਅਕਾਲੀ ਦਲ ਨਾਲ ਚਟਾਨ ਵਾਂਗੂ ਖੜ੍ਹੇ ਹਾਂ, ਖੜ੍ਹੇ ਰਵਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਮਤਲਬ?
ਦੇਖੋ, ਅਕਾਲੀ ਦਲ ਨੂੰ ਬਹੁਤ ਹੀ ਭਰਵਾਂ ਹੁੰਗਾਰਾ ਮਿਲ ਰਿਹਾ। ਜੋ ਲੋਕ ਪਿੰਡਾਂ ਦੇ ਵਿੱਚ ਜਿਨ੍ਹਾਂ ਨੇ ਇੱਕ ਮਨ ਬਣਾਇਆ ਸੀਗਾ ਵੀ ਅਸੀਂ ਝਾੜੂ ਨੂੰ ਵੋਟਾਂ ਪਾਉਣੀਆਂ ਨੇ, ਉਹ ਵਾਪਸੀ ਅਕਾਲੀ ਦਲ ਨਾਲ ਜੁੜਨਾ ਸ਼ੁਰੂ ਹੋ ਚੁੱਕੇ ਨੇ।
ਅੱਜ ਇੱਕ ਜਿਹੜੀ ਇੱਕ ਰੈਲੀ ਦਾ ਰੂਪ ਸਜਾਇਆ ਗਿਆ, ਪੰਜਾਬ ਯਾਤਰਾ ਰੈਲੀ ਕੱਢੀ ਗਈ ਹਲਕਾ ਸਾਹਨੇਵਾਲ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ ਕਿ ਰੈਲੀ ਤੋਂ ਬਾਅਦ ਜਿਹੜੇ ਆਗੂ ਗਏ ਨੇ ਜਾਂ ਜਿਹੜੇ ਵਰਕਰ ਤੁਹਾਡੇ ਗਏ ਨੇ, ਕਿਸ ਤਰ੍ਹਾਂ ਦੇਖਦੇ ਹੋ ਕਿ ਵਰਕਰ ਦੁਆਰਾ?
ਉਹ ਬਿਲਕੁਲ ਜ਼ਰੂਰ ਸੋਚ ਰਹੇ ਨੇ ਜੀ ਵੀ ਅਸੀਂ ਬਹੁਤ ਵੱਡੀ ਗਲਤੀ ਕੀਤੀ ਹੈ। ਕਈ ਐਸੇ ਵਿੱਚ ਹੈਗੇ ਆਗੂ ਜਿਨ੍ਹਾਂ ਨੂੰ ਢਿੱਲੋਂ ਸਾਹਿਬ ਨੇ ਬਹੁਤ ਮਾਨ ਸਨਮਾਨ ਦਿੱਤਾ, ਠੀਕ ਹੈ ਜੀ, ਉਹ ਜ਼ਰੂਰ ਸੋਚ ਰਹੇ ਨੇ ਵੀ ਅਸੀਂ ਬਹੁਤ ਵੱਡੀ ਗਲਤੀ ਕੀਤੀ ਹੈ।
ਕੀ ਕਹਿਣਾ ਚਾਹੁੰਦੇ ਹੋ ਮਤਲਬ ਤੁਸੀਂ ਮਤਲਬ ਇਸ ਪਾਰਟੀ ਬਾਰੇ, ਇਸ ਪਾਰਟੀ ਦੇ ਕੰਮਾਂ ਨੂੰ ਲੈ ਕੇ?
ਅਕਾਲੀ ਸਰਕਾਰ ਵੇਲੇ ਜੀ ਬਹੁਤ ਕੰਮ ਹੋਏ ਨੇ, ਜਿਵੇਂ ਪੁਲ ਲਾ ਲਓ, ਸਰਦਾਰ ਸਿੰਘ ਢਿੱਲੋਂ ਦੇ ਅਗਵਾਈ 'ਚ ਪੁਲ ਬਣਿਆ, ਡ੍ਰੀਮ ਪਾਰਕ ਬਣਿਆ ਜੀ, ਸੀਵਰੇਜ, ਹੋਰ ਕਾਫੀ ਕੰਮ ਨੇ ਜਿਹੜੇ ਉਹਨਾਂ ਨੇ ਕਿ ਬੜੇ ਹੀ ਆਪਣੀ ਰਹਿਨੁਮਾਈ ਦੇ ਵਿੱਚ ਕਰਵਾਏ ਨੇ।
ਜੀ ਸਰ, ਸ਼ੁਕਰੀਆ ਜੀ। ਤੋ ਸਰ, ਇਹ ਸਨ ਮਤਲਬ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਹਲਕਾ ਸਾਹਨੇਵਾਲ ਤੋਂ ਸੰਤੋਖ਼ ਸਿੰਘ ਖ਼ਾਲਸਾ ਜੀ, ਜਿਹੜੀ ਅੱਜ ਪੰਜਾਬ ਯਾਤਰਾ ਰੈਲੀ ਉਸ ਵਿਸ਼ੇ ਸੰਬੰਧੀ ਚਰਚਾ ਕੀਤੀ ਗਈ। ਆਉਣ ਵਾਲੇ ਸਮੇਂ ਦੇ ਵਿੱਚ ਫਿਰ ਵੀ ਕਿਸੇ ਵਿਸ਼ੇਸ਼ ਮੁੱਦਿਆਂ ਤੇ ਚਰਚਾ ਕਰਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ।